ਹੋਰ ਇੱਥੇ ਬੈਠੇ ਕੀ ਕਰੀ ਜਾਂਦੇ ਹੋ?
ਮੋਬਾਈਲ ਚਲਾ ਰਿਹਾ ਯਾਰ।
ਫੋਨ ਹੀ ਚਲਾਈ ਜਾਇਆ ਕਰੋ ਸਾਰਾ ਦਿਨ।
ਫਿਰ ਹੋਰ ਕੀ ਕਰਾਂ, ਕੋਈ ਕੰਮ ਤਾਂ ਮਿਲਦਾ ਨਹੀਂ ਹੈਗਾ ਹੁਣ ਯਾਰ, ਇਹੀ ਚਲਾਉਣਾਗਾ ਹੁਣ, ਦੱਸ ਮੈਂ ਕਿੱਧਰ ਨੂੰ ਜਾਵਾਂ?
ਕੰਮ ਵੀ ਤਾਂ ਹੀ ਮਿਲੂ, ਮੇਰੀ ਗੱਲ ਤਾਂ ਤੁਸੀਂ ਸੁਣਦੇ ਨਹੀਂ ਹੈਗੇ। ਪਾਠ ਕਰਿਆ ਕਰੋ, ਟਾਈਮ ਨਾਲ ਉੱਠਿਆ ਕਰੋ, ਜੇ ਕੁਝ ਉੱਦਮ ਕਰੋਗੇ ਫੇਰ ਹੀ ਕੁਝ ਪੱਲੇ ਪਊਗਾ, ਕੁਝ ਮਿਲੂਗਾ ਫੇਰ ਹੀ।
ਕੰਮ ਨਾਲ ਰੱਬ ਦਾ ਕੀ ਮਤਲਬ ਆ ਯਾਰ? ਕੰਮ ਤਾਂ ਮਿਹਨਤ ਕਰਕੇ ਹੀ ਮਿਲਣਾ।
ਅੱਛਾ, ਐਵੇਂ ਮਿਲਣਾ ਨਹੀਂ ਹੈਗਾ ਕੰਮ ਹੈ?
ਕਿੱਥੇ ਇੱਕਾਂ ਕਿਵੇਂ ਮਿਲੂਗਾ? ਕਰਨੀ ਤਾਂ ਮਿਹਨਤ ਪੈਣੀ ਆ, ਮਿਹਨਤ ਨਾਲ ਕੰਮ ਮਿਲੂਗਾ, ਰੱਬ ਦਾ ਨਾਮ ਲੈ ਕੇ ਕਿਵੇਂ ਕੰਮ ਮਿਲ ਜੂਗਾ?
ਚਲ ਬਸ, ਤੁਹਾਨੂੰ ਤਾਂ ਸਮਝਾਉਣ ਦਾ ਕੋਈ ਫਾਇਦਾ ਹੀ ਨਹੀਂ ਹੈਗਾ।
ਕਿਉਂ ਫਾਇਦਾ ਕਾਹਦੇ ਨਾਲੇ ਗੱਲ ਛੇੜਦੇ ਨਾ, ਹੁਣ ਗੱਲ ਪੂਰੀ ਤਾਂ ਕਰਕੇ ਜਾ ਫਿਰ। ਮਨ ਬਹੁਤ ਦੁਖੀ ਹੋਇਆ ਪਿਆ, ਕੀ ਕਰਾਂ ਕੀ ਨਾ ਕਰਾਂ, ਕਿੱਧਰ ਜਾਵਾਂ ਕਿੱਧਰ ਨਾ ਜਾਵਾਂ, ਰੋਜ਼ ਰੋਜ਼ ਇਹਨਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਨੇ। ਦੱਸ ਹੁਣ ਮੇਰੇ ਕੋਈ ਵੱਸ ਦੀ ਗੱਲ ਆ? ਕੰਮ ਮਿਲਦਾ ਨਹੀਂ ਹੈਗਾ, ਘਰੇ ਮੈਂ ਫੋਨ ਚਲਾ ਲੈਂਦਾ, ਮਨ ਜਿਹਾ ਲੱਗਿਆ ਰਹਿੰਦਾ। ਐਂ ਕਦੇ ਉੱਧਰੋਂ ਗੱਲਾਂ ਸੁਣਨੇ ਮਿਲਦੀਆਂ, ਕਦੇ ਉੱਧਰ ਨੂੰ, ਨਾ ਕੰਮ ਕਾਰ ਮਿਲਦਾ। ਕੰਮ ਕਿਹੜਾ ਕਿਹੜਾ ਸੌਖੇ ਮਿਲਦੇ ਨੇ, ਜੇ ਮਿਲਦੇ ਵੀ ਨੇ। ਪਤਾ ਨਹੀਂ ਮੇਰੀਆਂ ਭਾਵਨਾਵਾਂ ਨੂੰ ਕਿਉਂ ਨਹੀਂ ਸਮਝਦੇ ਹੈਗੇ ਘਰਦੇ। ਚੱਲ ਮੈਂ ਪਿੰਦੂ ਨਾਲ ਗੱਲ ਕਰਦਾ, ਉਹਨੂੰ ਪੁੱਛਦਾ ਕਿਵੇਂ ਚੱਲਦਾ ਕੰਮ ਕਾਰ, ਉਹਨੂੰ ਪੁੱਛ ਲਈਏ ਕੰਮ ਕੁੰਮ ਬਾਰੇ ਕਿਵੇਂ ਆ ਕਿਵੇਂ ਨਹੀਂ। ਲੱਗ ਗਿਆ। ਹੈਲੋ, ਕੀ ਹਾਲ ਆ ਪਿੰਦੂ, ਕਿਵੇਂ ਆ? ਠੀਕ ਆ? ਚੜ੍ਹਦੀ ਕਲਾ 'ਚ ਹੀ ਚਾਹੀਦਾ ਭਾਈ, ਚੜ੍ਹਦੀ ਕਲਾ 'ਚ ਹੀ ਚਾਹੀਦਾ। ਹੋਰ ਕਿਵੇਂ ਚੱਲਦਾ ਕੰਮ ਕਾਰ? ਬਾਗੋ ਬਾਗ, ਚੱਲ ਵਧੀਆ। ਅੱਛਾ ਮੈਨੂੰ ਐਂ ਦੱਸ, ਤੂੰ ਤਾਂ ਯਾਰ ਹਮੇਸ਼ਾ ਹੀ ਇੱਕ ਮਤਲਬ ਗੜਕੇ ਬੋਲਦਾ ਵਧੀਆ, ਮਤਲਬ ਕਿਵੇਂ ਤੇਰਾ ਟਾਈਮ ਪਾਸ ਕਿਵੇਂ ਹੁੰਦਾ ਯਾਰ? ਆਹੋ ਕੰਮ ਦਾ ਚੱਲ ਤੇਰੀ ਮੈਂ ਗੱਲ ਮੰਨ ਲਿਆ, ਕੰਮ ਤੇ ਹੁਣ ਨਾ ਵਧੀਆ ਚੱਲ ਸੈਲਰੀ ਲੈ ਰਿਹਾ, ਠੀਕ ਆ, ਵਧੀਆ ਗੱਲ ਆ, ਪਰ ਇੰਨਾ ਕਿਵੇਂ ਯਾਰ ਐਵੇਂ ਚੜ੍ਹਦੀ ਕਲਾ 'ਚ ਕਿਵੇਂ ਰਹਿਣਾ ਯਾਰ ਤੂੰ? ਅੱਛਾ ਅੱਛਾ, ਪਾਠ ਕਰਨ ਵਾਲਾ ਏਦਾਂ ਹੁੰਦਾ ਯਾਰ? ਅੱਛਾ ਠੀਕ ਆ, ਇਹ ਤਾਂ ਯਾਰ ਵਧੀਆ ਗਾ, ਕੰਮ ਕਾਰ ਵੀ ਵਧੀਆ ਤੇਰਾ ਤਾਂ ਸੈੱਟ ਆ ਫਿਰ ਤਾਂ ਸਾਰਾ ਕੁਛ। ਹੂੰ, ਚੱਲ ਠੀਕ ਆ ਫਿਰ, ਕਰਦਾ ਤੇਰੇ ਨਾਲ ਮੈਂ ਠਹਿਰ ਕੇ ਗੱਲ। ਯਾਰ ਮੈਂ ਦੇਖ ਲਾ ਪਿੰਦੂ ਨਾਲ ਹੁਣ ਗੱਲ ਕਰੀ ਆ ਯਾਰ, ਉਹ ਤਾਂ ਚੜ੍ਹਦੀ ਕਲਾ ਚ ਕਹਿੰਦਾ, ਮੈਂ ਵਧੀਆ ਗੱਲਬਾਤ ਕਰੀ ਆ ਮੇਰੇ ਨਾਲ, ਕਹਿੰਦਾ ਮੇਰੀ ਸੈਲਰੀ ਵੀ ਵਧੀਆ, ਜੌਬ ਵੀ ਵਧੀਆ ਮਿਲੀ ਹੋਈ ਆ ਮੈਨੂੰ, ਹੱਸਦਾ ਖੇਡਦਾ ਵਧੀਆ ਮੈਂ ਉਹ ਕਰਦਾ ਉਹ ਤਾਂ ਯਾਰ। ਉਹ ਮੈਨੂੰ ਉਹਨੇ ਉਹਨੇ ਮੈਨੂੰ ਇਹੀ ਗੱਲ ਕਹੀ ਆ ਵੀ ਮੈਂ ਪਾਠ ਕਰਦਾ, ਇਹ ਪਾਠ ਕਰਨ ਦੇ ਨਾਲ ਸਭ ਕੁਝ ਹੋਇਆ, ਤਾਂ ਵਾਹਿਗੁਰੂ ਦਾ ਸ਼ੁਕਰਾਨਾ ਹੀ ਬਹੁਤ ਕਰਦਾ ਸੀਗਾ।
ਸਹੀ ਗੱਲ ਹੋਣੀ ਆ ਫਿਰ ਉਹਦੀ। ਹੁਣ ਮੰਮੀ ਵੀ ਮੈਨੂੰ ਕਹਿੰਦੀ ਰਹਿੰਦੀ ਆ, ਰਜਿੰਦਰ ਵੀ ਮੈਨੂੰ ਕਹਿੰਦੀ ਰਹਿੰਦੀ ਆ ਵੀ ਰੱਬ ਦਾ ਨਾਮ ਲਿਆ ਕਰ, ਵੀ ਰੱਬ ਦਾ ਨਾਮ ਲਵੇਂਗਾ ਤਾਂ ਉਹਦੇ ਨਾਲ ਹੀ ਆ ਸਾਰਾ ਕੁਛ। ਯਾਰ ਹਾਂ, ਗੱਲ ਤਾਂ ਕੋਈ ਹੈ, ਕੋਈ ਤਾਂ ਤਾਕਤ ਹੈਗੀ ਆ ਪ੍ਰਮਾਤਮਾ, ਤਾਕਤ ਤਾਂ ਕੋਈ ਹੈਗੀ ਓ ਆ ਜਿਹੜਾ ਇੰਨਾ ਉਹ ਆ। ਸਾਰੇ ਚੜ੍ਹਦੀ ਕਲਾ ਚ। ਰਜਿੰਦਰ ਵੀ ਦੇਖ ਲੈ ਵਧੀਆ ਮੇਰੇ ਨਾਲ ਗੱਲਬਾਤ ਕਰਦੇ ਆ, ਵਧੀਆ ਹੱਸ ਖੇਡ ਕੇ ਚਿਹਰੇ ਤੇ ਨੂਰ ਰਹਿੰਦਾ, ਮੰਮੀ ਵੀ ਵਧੀਆ ਰਹਿੰਦੀ ਆ ਦੇਖ ਲੈ। ਸਾਰਾ ਕੁਝ ਮੈਂ ਹੀ ਕਰੀ ਜਾਂਦਾ ਹਰ ਹਰ ਟਾਈਮ ਹਨਾ ਵੀ ਮੇਰਾ ਆਹ ਦੁਖਦਾ, ਆਹ ਦੁਖਦਾ। ਕੋਈ ਗੱਲ ਤਾਂ ਹੋਣੀ ਆ। ਚੱਲ ਮੈਂ ਰਜਿੰਦਰ ਨੂੰ ਪੁੱਛਦਾ ਆਵਾਜ਼ ਮਾਰ ਕੇ ਵੀ ਕੀ ਗੱਲਬਾਤ ਆ ਕੀ ਨਹੀਂ। ਰਜਿੰਦਰ, ਓ ਰਜਿੰਦਰ,
ਹਾਂਜੀ ਹਾਂਜੀ, ਆਈ ਦੋ ਮਿੰਟ।
ਆਇਓ, ਗੱਲ ਸੁਣਿਓ ਮਾੜੀ ਜੀ।
ਹਾਂਜੀ, ਆਉਣੀ। ਹਾਂਜੀ, ਦੱਸੋ ਕੀ ਕਹਿੰਦੇ ਸੀ ਤੁਸੀਂ?
ਮੈਂ ਤੈਨੂੰ ਇਹ ਗੱਲ ਪੁੱਛ ਰਿਹਾ ਸੀਗਾ ਹਨਾ, ਜੀ ਮੈਂ ਆਪਦੇ ਕੰਮ ਵਾਸਤੇ ਰੱਬ ਦਾ ਨਾਮ ਲੈਣ ਲੱਗ ਜਾਵਾਂ ਵੀ ਫਿਰ ਰੱਬ ਨੂੰ ਐਂ ਤਾਂ ਨਹੀਂ ਹੋਊਗਾ ਬਾਬਾ ਜੀ ਨੂੰ ਵੀ ਹਾਂ ਇਹ ਮੈਨੂੰ ਮਤਲਬ ਨੂੰ ਲੱਗ ਗਿਆ ਪਾਠ ਕਰਨ, ਵੀ ਉਹ ਮੈਨੂੰ ਕੱਲ੍ਹ ਨੂੰ ਮੈਨੂੰ ਕਹਿਣਗੇ ਵੀ ਇਹ ਚੰਗੀ ਗੱਲ ਆ ਜਾਂ ਮਾੜੀ ਗੱਲ ਆ?
ਹਾਂਜੀ। ਅੱਛਾ, ਠੀਕ ਹੈ, ਤੁਸੀਂ ਐਂ ਕਹਿ ਰਹੇ ਹੋ ਵੀ ਮਤਲਬੀ ਜਿਹਾ ਬਣ ਜੂਗਾ ਮੈਂ ਵੀ ਹਨਾ ਲੋੜ ਵੇਲੇ ਰੱਬ ਨੂੰ ਯਾਦ ਕਰਦਾ।
ਹਾਂ ਵੀ ਮਤਲਬ ਵੀ ਹਾਂਜੀ।
ਨਹੀਂ, ਐਵੇਂ ਦੀ ਗੱਲ ਨਹੀਂ। ਵੈਸੇ ਪਾਠ ਹਰ ਇੱਕ ਇਨਸਾਨ ਨੂੰ ਸਵੇਰ ਚੜ੍ਹਦੀ ਆ ਜਦੋਂ ਪਹਿਲਾਂ ਪਾਠ ਕਰਨਾ ਚਾਹੀਦਾ। ਜੇ ਨਹੀਂ ਜ਼ਿਆਦਾ ਹੁੰਦਾ ਜਪਜੀ ਸਾਹਿਬ ਦਾ ਜਾਂ ਜਿੰਨਾ ਵੀ ਟਾਈਮ ਲੱਗਦਾ ਆਪਾਂ ਨੂੰ ਸਮਾਂ ਦੇਣਾ ਚਾਹੀਦਾ। ਜਿਹਨੇ ਸ੍ਰਿਸ਼ਟੀ ਸਾਜੀ ਹੈ, ਜਿਨ੍ਹਾਂ ਨੇ ਆਪਾਂ ਨੂੰ ਜੀਵਨ ਦਿੱਤਾ, ਆਪਾਂ ਨੂੰ ਸਹੀ ਸਲਾਮਤ ਬਣਾਇਆ ਹਨਾ, ਤੇ ਆਪਾਂ ਆਪਦੀ ਮਰਜ਼ੀ ਨਾਲ ਸਾਰਾ ਕੁਝ ਕਰ ਵੀ ਸਕਦੇ ਹਾਂ, ਤਾਂ ਫਿਰ ਆਪਾਂ ਉਹ ਦਾਤੇ ਲਈ ਟਾਈਮ ਸਮਾਂ ਕਿਉਂ ਨਹੀਂ ਕੱਢ ਸਕਦੇ ਹਨਾ। ਉਹ ਕਦੇ ਵੀ ਆਪਾਂ ਨੂੰ ਇਹ ਨਹੀਂ ਕਹੂਗਾ। ਆਪਾਂ ਨੂੰ ਪਾਠ ਕਰਨਾ ਬਹੁਤ ਜ਼ਰੂਰੀ ਆਪਣੇ ਦੇ ਲਈ। ਤੁਸੀਂ ਇਹ ਦੇਖਿਆ ਗਾ ਵੀ ਜਿਹੜੇ ਡੰਗਰ ਨੇ ਉਹਨਾਂ ਨੂੰ ਆਪਾਂ ਪੱਠੇ ਪਾ ਦਿੰਦੇ ਹਾਂ, ਖਾ ਲੈਂਦੇ ਆ, ਸੌਂ ਜਾਂਦੇ ਆ ਫੇਰ ਹਨਾ। ਐਵੇਂ ਜਿਹੜਾ ਬੰਦਾ ਪਾਠ ਨਹੀਂ ਕਰਦਾ ਉਹਦਾ ਜੀਵਨ ਡੰਗਰਾਂ ਵਾਂਗ ਹੀ ਆ ਵੀ ਖਾ ਲਿਆ, ਪੀ ਲਿਆ, ਸੌਂ ਗਏ, ਬਸ ਐਸ ਆਰਾਮ ਦੀ ਜ਼ਿੰਦਗੀ, ਕਦੇ ਉਹ ਕਰ ਲਿਆ, ਉਹ ਕਰ ਲਿਆ, ਬਸ ਉਹ ਆਪਦੇ ਸਾਰੇ ਕਰੀ ਜਾਂਦਾ ਗਾ। ਰੱਬ ਦੇ ਲਈ ਜਾਂ ਪਾਠ ਦੇ ਲਈ ਉਹਦੇ ਕੋਲ ਸਮਾਂ ਹੀ ਨਹੀਂ ਹੈਗਾ। ਕਦੇ ਹੋਇਆ ਕੋਈ ਦਿਨ ਆ ਗਿਆ ਕੋਈ ਇੱਦਾਂ ਦਾ, ਉੱਦਣੇ ਉਹਨੇ ਕਰ ਲਿਆ, ਹੁਣ ਰੱਬ ਨੂੰ ਯਾਦ।
ਹਾਂ ਤਾਂ ਹੀ ਮੈਂ ਦੇਖੀ ਜਾਂਦਾ ਹਾਂ, ਗੱਲ ਸਹੀ ਆ ਇਹ ਬਿਲਕੁਲ।
ਹੂੰ। ਹਾਂਜੀ।
ਮੱਝਾਂ ਦਾ ਵੀ ਕੰਮ ਇੱਕ ਨੀ ਆ, ਫਿਰ ਬੰਦਿਆਂ ਦਾ ਵੀ ਕੰਮ ਇੱਕ ਨੀ ਆ ਜਿਹੜੇ ਰੱਬ ਤੋਂ ਮਤਲਬ ਬੇਮੁਖ ਹੋਏ ਬੈਠੇ ਨੇ ਹਨਾ।
ਹਾਂਜੀ। ਹਾਂਜੀ ਹਾਂਜੀ, ਉਹੀ ਆ।
ਇਹ ਤਾਂ ਮੈਂ ਗੱਲ ਯਾਰ ਸੋਚੀ ਨਹੀਂ ਤੀ ਕਦੇ। ਫਿਰ ਤਾਂ ਮੈਂ ਰੱਬ ਦਾ ਨਾਮ ਲਿਆ ਕਰਾਂ, ਜਾਣੀ ਕਿ ਮੈਂ ਮਤਲਬ ਹੀ ਨਹੀਂ ਹੋ ਹੋ ਸਕਦਾ ਫਿਰ।
ਹਾਂਜੀ, ਕਹਿੰਦੇ ਨੀ ਹੈਗੇ ਵੀ ਹੱਸਣਾ, ਸੌਣਾ, ਖੇਡਣਾ ਸਾਰਾ ਕੁਛ ਮਨੁੱਖ ਨੂੰ ਯਾਦ ਆ, ਵੀ ਵਿਸਰ ਗਿਆ ਇਹ ਮਰਨਾ, ਵੀ ਮਰਨਾ ਜਿਹਨੂੰ ਮਰਨ ਯਾਦ ਰਹੂਗਾ ਤਾਂ ਉਹਨੂੰ ਰੱਬ ਵੀ ਯਾਦ ਰਹੂਗਾ, ਫਿਰ ਉਹ ਰੱਬ ਨੂੰ ਵੀ ਯਾਦ ਰੱਖੂ। ਇੱਕ ਮੌਤ ਵੀ ਜ਼ਰੂਰੀ ਆਪਾਂ ਨੂੰ ਯਾਦ ਰੱਖਣੀ, ਜੇ ਰੱਬ ਯਾਦ ਰਹੂਗਾ ਤਾਂ ਮੌਤ ਵੀ ਯਾਦ ਰਹੂਗੀ, ਨਹੀਂ ਤਾਂ ਬੰਦਾ ਭੁੱਲਿਆ ਫਿਰਦਾ ਰੋਜ਼ ਆਪਾਂ ਕਿੰਨੀਆਂ ਹਨਾ।
ਹੂੰ, ਨਹੀਂ ਸਹੀ ਆ ਹਾਂ। ਜਦੋਂ ਮੇਰੇ ਕਿਰਾਂ ਸੱਟ ਲੱਗੀ ਦੀ ਪਿੱਛੇ ਜੇ, ਮੈਂ ਕਰ ਦਿੰਦੀ ਹਾਏ ਰੱਬਾ ਮੈਨੂੰ ਜਲਦੀ ਠੀਕ ਕਰ ਦੇ, ਹਾਏ ਰੱਬਾ, ਵੀ ਉਹੀ ਗੱਲ ਆ ਹਨਾ।
ਹੂੰ ਹੂੰ। ਹੂੰ, ਕਿੰਨਾ ਰੱਬ ਯਾਦ ਆਉਂਦਾ ਦੁੱਖ ਚ ਆਪਾਂ ਨੂੰ।
ਹਾਂ ਵੀ ਦੁੱਖ ਦੇ ਵਿੱਚ ਰੱਬ ਆਪਾਂ ਨੂੰ ਯਾਦ ਆਉਂਦਾ, ਸੁੱਖ ਦੇ ਵਿੱਚ ਆਪਾਂ ਸਾਰਾ ਕੁਝ ਭੁੱਲ ਜਾਂਦੇ ਆ ਹਨਾ।
ਹੂੰ, ਬੰਦਾ ਕਿੰਨੀਆਂ ਘਾੜਤਾਂ ਕੱਢਦਾ ਗਾ ਵੀ ਮੈਂ ਕੱਲ੍ਹ ਨੂੰ ਆਹ ਕਰੂੰ, ਹੁਣ ਐਂ ਕਰੂੰ, ਪਰ ਉਹ ਇਹ ਸੋਚਦਾ ਨੀ ਗਾ ਵੀ ਮੈਂ ਰੱਬ ਦਾ ਨਾਮ ਵੀ ਲਊਂਗਾ, ਕਿੰਨਾ ਸਮਾਂ ਮੈਂ ਅੱਜ ਦਿੱਤਾ, ਮੈਂ ਕੱਲ੍ਹ ਨੂੰ ਕਿੰਨਾ ਦੇਣਾ, ਜੇ ਬੰਦਾ ਇਹ ਵੀ ਸੋਚੇ ਹਨਾ।
ਹਾਂ ਹਾਂ, ਤਾਂ ਹੀ ਮੈਂ ਵੀਡੀਓ ਦੇਖਦਾ ਨਾ, ਸਨੌਰ ਵਾਲੇ ਬਾਬੇ ਇੱਕ ਨੇ ਕਹਿੰਦੇ ਹੁੰਦੇ ਨੇ, ਕਹਿੰਦਾ ਵੀ ਰਾ- ਤੁਹਾਨੂੰ ਨਾਮ ਜਪਣਾ ਚਾਹੀਦਾ। ਰਾੜੇ ਵਾਲੇ ਸੰਤ ਵੀ ਕਹਿੰਦੇ ਹੁੰਦੇ ਸੀ ਬਾਬਾ ਈਸਰ ਸਿੰਘ ਜੀ ਵੀ ਹਾਂ ਤੁਹਾਨੂੰ ਪੰਜ ਮਿੰਟ ਦਸ ਮਿੰਟ ਚਾਹੇ ਤੁਸੀਂ ਸਿਮਰਨ ਕਰ ਲਓ, ਚਾਹੇ ਤੁਸੀਂ ਮੂੰਹ ਦੇ ਵਿੱਚ ਸਤਿਨਾਮ ਵਾਹਿਗੁਰੂ ਕਰ ਲਓ, ਵੀ ਤੁਹਾਡਾ ਇੰਨੇ 'ਚ ਮਤਲਬ ਜੀਵਨ ਸ- ਸਫਲ ਹੋ ਜਾਊਗਾ ਤੁਹਾਡਾ।
ਉਹੀ ਤਾਂ ਹੈਗਾ, ਹੁਣ ਕਹਿ ਦਿੰਦੇ ਆ ਕਲਯੁੱਗ ਕੀ ਆ, ਕਲਯੁੱਗ ਇਹੀ ਆ, ਕਲਯੁੱਗ ਸਿਰੋਂ ਵੀ ਨੰਗਾ ਤੇ ਵੈਸੇ ਵੀ ਉਹਨੂੰ ਬਸਤਰ ਪਸੰਦ ਨਹੀਂ ਹੈਗੇ, ਬਸ ਉਹ ਆਪਦੀ ਬੁੱਧੀ ਵੀ ਹੱਥਾਂ 'ਚ ਲੈ ਕੇ ਘੁੰਮਦਾ ਗਾ, ਕਿਸੇ ਨੂੰ ਕੋਈ ਅਕਲ ਨਹੀਂ। ਹਰ ਕੋਈ ਜੇ ਬੰਦਾ ਕਿਸੇ ਨੂੰ ਕੋਈ ਮੱਤ ਦਿੰਦਾ, ਅਗਲਾ ਕਹਿੰਦਾ ਮੇਰੀ ਅਕਲ ਵੱਡੀ ਆ ਤੇਰੇ ਨਾਲੋਂ, ਹਨਾ। ਸਾਰੇ ਆਪਦੀ ਆਪਦੀ ਮੱਤ ਦਿਖਾਉਂਦੇ ਨੇ ਤੇ ਸਿਰਾਂ ਤੋਂ ਨੰਗੇ ਦਾ ਮਤਲਬ ਵੀ ਹੁਣ ਅੱਜ ਕੱਲ੍ਹ ਹਰ ਕਿਸੇ ਨੂੰ ਕੇਸ ਕਤਲ ਕਰਾਉਣੇ, ਵਾਲ ਕਟਾਉਣੇ ਚੰਗੇ ਲੱਗਦੇ ਆ।
ਹਾਂ
ਕਿਵੇਂ ਹਨਾ ਗਾਲਾਂ 'ਚ ਵਾਲ ਵਾਈ ਫਿਰਦੇ, ਅੱਗੇ ਇਕੱਲੇ ਚਲ ਬੰਦੇ ਹੁੰਦੇ ਸੀ, ਹੁਣ ਤਾਂ ਜਨਾਨੀਆਂ ਪਹਿਲਾਂ ਵਾਲ ਕਟਾ ਕੇ ਆਉਂਦੀਆਂ ਨੇ ਤੇ ਫਿਰ ਉਹ ਵਿਆਹ ਵੀ ਉਹ ਜਿਹੇ ਨਾਲ ਕਰਾਉਂਦੀਆਂ ਨੇ। ਉਹਨਾਂ ਨੂੰ ਐਵੇਂ ਹੁੰਦਾ ਗਾ ਵੀ ਜੇ ਉਹ ਵਾਲ ਕਟਾਊਗਾ ਤਾਂ ਮੈਨੂੰ ਕਟਾਉਣ ਦਊਗਾ। ਬਾਹਰ ਜਾਣਾ ਹੋਵੇ, ਕਿਸੇ ਦਾ ਵਿਆਹ ਹੋਵੇ, ਕੁਛ ਵੀ ਹੋਵੇ, ਇਹਨਾਂ ਨੇ ਪਹਿਲਾਂ ਕੈਂਚੀ ਲਵਾਉਣੀ ਆ, ਜਿਵੇਂ ਇਹੀ ਇਹਨਾਂ ਨੂੰ ਕੇਸ ਹੀ ਪਹਿਲਾਂ ਤੰਗ ਕਰਦੇ ਹੁੰਦੇ ਨੇ।
ਆ ਤਾਂ ਹੀ ਉਦੋਂ ਮੈਂ ਉਹ ਦੇਖਦਾ ਸੀ, ਬਾਬਾ ਕਸ਼ਮੀਰਾ ਸਿੰਘ ਜੀ ਕਹਿ ਰਹੇ ਸੀਗੇ ਦੀਵਾਨ ਦੇ ਵਿੱਚ, ਮੈਂ ਬੈਠਾ ਸੀ ਇੰਸਟਾਗ੍ਰਾਮ ਤੇ ਦੇਖਦਾ ਸੀਗਾ, ਉਹਨੇ ਵੀ ਇਹੀ ਗੱਲ ਕਹੀ ਸੀ, ਕਹਿੰਦੇ ਵੀ ਪਹਿਲਾਂ ਮਤਲਬ ਜਿਹੜੀਆਂ ਮਤਲਬ ਪਹਿਲਾਂ ਬਜ਼ੁਰਗ ਹੁੰਦੇ ਸੀ, ਬੁੜੀਆਂ ਹੁੰਦੀਆਂ ਸੀਗੀਆਂ, ਉਹ ਸਲਵਾਰ ਸੂਟ ਪਾਉਂਦੇ ਸੀ, ਬੰਦੇ ਪੈਂਟਾਂ ਸ਼ਰਟਾਂ ਪਾਉਂਦੇ ਸੀਗੇ।
ਹੂੰ ਹੂੰ
ਕਹਿੰਦੇ ਅੱਜ ਦੇ ਟਾਈਮ ਦੇ ਵਿੱਚ ਕਲਯੁੱਗ ਦੀ ਨਿਸ਼ਾਨੀ ਆ, ਕਹਿੰਦੇ ਕੁੜੀਆਂ ਪੈਂਟਾਂ ਸ਼ਰਟਾਂ ਪਾਉਣ ਲੱਗ ਗਈਆਂ, ਜਿਹੜੇ ਮੁੰਡੇ ਨੇ ਕਹਿੰਦੇ ਉਹ ਜਿਹੜੇ ਸਲਵਾਰ ਸੂਟ ਜਿਹਾ ਆਉਣ ਲੱਗ ਗਏ, ਜੋ ਇਹ ਪਾਉਣ ਵਾਲਾ ਸਲਵਾਰ ਪਜਾਮਾ ਜਾਂ ਆਉਂਦਾ ਕੁੜਤਾ ਪਜਾਮਾ ਜਾਂ, ਕਹਿੰਦੇ ਉਹ ਪਾਉਣ ਲੱਗ ਗਏ।
ਹੂੰ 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 ਹੂੰ।
ਕਹਿੰਦਾ ਵੀ ਜਾਣੀ ਕਿ ਜ਼ਮਾਨਾ ਉਲਟ ਹੋ ਗਿਆ, ਕਹਿੰਦਾ ਇਹ ਕਲਯੁੱਗ ਹੈ, ਕਹਿੰਦਾ ਹੋਰ ਕੀ ਆ।
ਉਹੀ ਹੈ, ਚਲੋ ਕੱਪੜਾ ਲੀੜਾ ਪਾਉਣਾ ਵੀ ਪੂਰਾ ਪਾਓ, ਆਪਾਂ ਨੂੰ ਜਿਵੇਂ ਦੱਸਿਆ ਗਿਆ ਗਾ।
ਹੂੰ
ਪਰ ਆਪਾਂ ਜਿਹੜਾ ਹੁਣ ਉਹੀ ਆਹ ਚਲੋ ਮੰਨਿਆ ਕਿ ਹਨਾ ਕੇਸ ਆਪਾਂ ਨੂੰ ਕੀ ਦੁੱਖ ਦਿੰਦੇ ਆ, ਕੀ ਕਹਿੰਦੇ ਨੇ ਇਹ ਆਪਾਂ ਨੂੰ, ਫਿਰ ਆਪਾਂ ਕਹਿੰਦੇ ਆ ਵੀ ਅਸੀਂ ਸਰ ਊਂ ਲਿਖਿਆ ਹੁੰਦਾ ਇਹਨਾਂ ਦੀ ਆਈਡੀਆਂ ਬਣਾਈਆਂ ਹੁੰਦੀਆਂ, ਸਰਦਾਰਾਂ ਦੀ ਧੀ ਸਰਦਾਰਨੀ ਪਤਾ ਨਹੀਂ ਕੀ ਜੇ ਵੋ ਜੱਟੀ ਫਲਾਨੀ ਹਨਾ ਕੌਰ, ਜਿਵੇਂ ਲਾ ਕੇ ਉਹਨਾਂ ਨੂੰ ਮਤਲਬ ਤਾਂ ਪਤਾ ਨਹੀਂ ਹੈਗਾ।
ਹਾਂ ਮੈਂ ਬਾਹਰ
ਕੇਸ ਤਾਂ ਤੁਹਾਡੇ ਕਟਾਏ ਹੋਏ ਨੇ, ਜਿੰਨੀਆਂ ਮਰਜ਼ੀ ਕੋਈ ਨੂੰਹਾਂ ਕਿਸੇ ਦੇ ਸੰਸਕਾਰੀ ਹੋਣ, ਅਗਲਾ ਕਹਿ ਦੇਵੇ ਉਹਦੀ ਨੂੰਹ ਤਾਂ ਇੰਨੀ ਸੰਸਕਾਰੀ ਆ, ਇੰਨਾ ਕਰਦੀ ਐਂ ਕਰਦੀ ਆ, ਪਰ ਜਿਹੜੇ ਗੁਰੂ ਦੇ ਸੰਸਕਾਰੀ ਨੀ, ਗੁਰੂ ਦੇ ਕਹਿਣੇ 'ਚ ਨਹੀਂ ਹੈਗੀ ਹਨਾ। ਪਿਓ ਦੀ ਸ਼ਕਲ ਪੁੱਤ ਨਾਲ, ਕਹਿੰਦੇ ਪੁੱਤ ਦੀ ਸ਼ਕਲ ਪਿਓ ਨਾਲ ਮਿਲਦੀ ਜੁਲਦੀ ਚਾਹੀਦੀ ਆ, ਉਹਦੀ ਮਿਲਦੀ ਹੋਈ ਨਹੀਂ।
ਹੂੰ
ਪਿਓ ਤਾਂ ਇੰਨਾ ਹਨਾ ਹੁੰਦਾ, ਕਈ ਵਾਰ ਆਪਾਂ ਦੇਖਿਆ ਕਿੰਨੇ ਗਿਆਨੀ ਹੁੰਦੇ ਨੇਗੇ ਤੇ ਪੁੱਤ ਦੇਖ ਲਓ।
ਪਹਿਲਾਂ ਹਾਂ ਹੈਗੇ ਸੀਗੇ, ਜਿੰਨੇ ਕੁ ਹੈਗੇ ਸੀਗੇ, ਹਾਂ ਪੱਗਾਂ ਸਭ ਦੇ ਬੰਨੀਆਂ ਹੁੰਦੀਆਂ ਸੀਗੀਆਂ, ਦਾੜੇ ਰੱਖੇ ਹੁੰਦੇ ਸੀਗੇ ਸਭ ਦੇ, ਦਾੜੇ ਪ੍ਰਕਾਸ਼ ਸੀਗੇ।
ਹੂੰ
ਅੱਜ ਦੀ ਘੜੀ ਦੇਖਦੇ ਹਾਂ ਪਿਓਾਂ ਦੇ ਦਾੜੇ ਪ੍ਰਕਾਸ਼ ਨੇ, ਪੱਗਾਂ ਬੰਨੀਆਂ ਹੋਈਆਂ ਨੇ, ਮੁੰਡੇ ਸਿਰ ਕੱ ਪਟਾਈ ਫਿਰਦੇ ਨੇ ਵਾਲ।
ਹੂੰ
ਰਜਿੰਦਰ, ਮੈਂ ਮੈਨੂੰ ਬਹੁਤ ਵਧੀਆ ਸਬਕ ਮਿਲਿਆ, ਮੈਨੂੰ ਦੇਖ ਲਾ ਮੇਰੇ ਮੇਰੇ ਫਰੈਂਡ ਨੇ ਵੀ ਕਹਿਤਾ ਮੈਨੂੰ, ਪਿੰਦੂ ਨੇ ਸੋਡਾ ਵੀ ਕਿਹਾ ਮੇਰੇ ਸਿਰ ਮੱਥੇ ਆ, ਮੰਮੀ ਦਾ ਕਿਹਾ ਵੀ ਸਿਰ ਮੱਥੇ ਆ, ਹਨਾ।
ਹੂੰ। ਹਾਂਜੀ।
ਵੀ ਉਹੀ ਗੱਲ ਆ, ਜਦੋਂ ਮੇਰੇ ਸੱਟ ਲੱਗੀ ਤੇ ਮੈਂ ਦੇਖ ਲਾ ਰੱਬ ਨੂੰ ਇੰਨਾ ਯਾਦ ਕਰਦਾ ਰਿਹਾ, ਪਰ ਮੈਨੂੰ ਠੀਕ ਕਰ ਦੇ, ਉਦੋਂ ਮੇਰਾ ਮਤਲਬ ਸੀਗਾ। ਹੁਣ ਮੈਂ ਮਤਲਬ ਦਾ ਨਹੀਂ, ਜਾਣੀ ਕਿ ਮੈਂ ਸੱਚੀਓ ਦਿਲੋਂ ਮਤਲਬ ਉਹਦੇ ਦਿਲੋਂ ਅੰਦਰੋਂ ਮਨ ਰੱਖ ਕੇ ਮੈਂ ਪਾਠ ਕਰਿਆ ਕਰੂੰਗਾ, ਬਾਬੇ ਦਾ ਨਾਮ ਲਊਂਗਾ, ਮੈਨੂੰ ਕੰਮ ਮਿਲੇ ਚਾਹੇ ਨਾ ਮਿਲੇ, ਮੈਂ ਮਤਲਬ ਨਹੀਂ ਸਮਝਦਾ, ਮੈਂ ਇਹ ਗੱਲ ਨੂੰ ਸਮਝੂੰਗਾ ਵੀ ਹਾਂ ਮੇਰੇ ਮਤਲਬ ਆਪਾਂ ਨੂੰ ਦਸਵੇਂ ਪਾਤਸ਼ਾਹ ਜੀ ਨੇ ਕਿਹਾ ਸੀਗਾ ਹਨਾ ਵੀ ਆਪਾਂ ਗੁਰੂ ਸਾਹਿਬ ਦੇ ਲੜ ਲੱਗਣਾ, ਤਾਂ ਮੈਂ ਲੱਗੂੰਗਾ।
ਹੂੰ ਹੂੰ। ਵਧੀਆ ਗੱਲ ਆ, ਬਾਕੀ ਭਰੋਸਾ ਕਰਨ ਵਾਲੇ ਤਰ ਜਾਂਦੇ ਆ ਗੁਰੂ ਮਹਾਰਾਜ ਤੇ। ਭਰੋਸਾ ਵੀ ਬਹੁਤ ਜ਼ਰੂਰੀ ਆਪਣਾ ਹਨਾ, ਯਕੀਨ ਹੋਣਾ ਚਾਹੀਦਾ ਆਪਾਂ ਨੂੰ।
ਹੂੰ
ਜੇ ਯਕੀਨ ਨਹੀਂ ਹੈਗਾ ਫਿਰ ਤਾਂ ਕੁਝ ਮਰਜ਼ੀ ਕਰੀ ਜਾਈਏ, ਕੋਈ ਮਤਲਬ ਨਹੀਂ ਹੈਗਾ। ਦੁਨੀਆ ਤੇ ਆਇਆਂ ਦਾ ਆਪਾਂ ਨੂੰ ਮਕਸਦ ਪਤਾ ਹੋਣਾ ਚਾਹੀਦਾ, ਆਪਣਾ ਮੂਲ ਕੀ ਆ ਹਨਾ ਦੁਨੀਆ ਤੇ ਆਉਣ ਦਾ, ਉਹ ਆਪਾਂ ਨੂੰ ਪਤਾ ਹੋਣਾ ਜ਼ਰੂਰੀ ਹੈਗਾ।
ਹਾਂਜੀ ਹਾਂਜੀ। ਹੂੰ ਕਹਿੰਦੇ ਚੁਰਾਸੀ, ਉਹੀ ਗੱਲ ਆ, ਕਹਿੰਦੇ ਚੁਰਾਸੀ ਲੱਖ ਜੂਨੀ ਕੱਟ ਕੇ ਬੰਦਾ ਇੱਕ ਜੂਨੀ ਪੈਂਦਾ, ਮਨੁੱਖਾ ਜੂਨੀ ਮਿਲਦੀ ਆ।
ਹੋਰ ਤਾਂ ਦੁਨੀਆ ਇਹ ਚੱਲੀ ਜਾਂਦੀ ਆ। ਬਹੁਤ ਔਖੀ ਜੂਨੀ ਮਿਲੀ ਆਪਾਂ ਨੂੰ।
ਹਾਂ ਵੀ ਇਹਦੇ ਵਿੱਚ ਆਪਾਂ ਜਾਣੀ ਕਿ ਚਾਹੇ ਦਸ ਮਿੰਟ ਵੀਹ ਮਿੰਟ ਬੰਦੇ ਨੂੰ ਟਾਈਮ ਕੱਢਣਾ ਚਾਹੀਦਾ, ਸਵੇਰੇ ਸ਼ਾਮ ਨੂੰ ਟਾਈਮ ਕੱਢਣਾ ਚਾਹੀਦਾ ਹਨਾ। ਅੱਧਾ ਘੰਟਾ ਟਾਈਮ ਚੌਵੀ ਘੰਟੇ ਵਿੱਚੋਂ ਇੱਕ ਘੰਟਾ ਡੇਢ ਘੰਟਾ ਟਾਈਮ ਕੱਢ ਕੇ ਆਪਾਂ ਜੇ ਰੱਬ ਦਾ ਨਾਮ ਲੈ ਲਾਂਗੇ ਤਾਂ ਆਪਣੇ ਲਈ ਬਹੁਤ ਵ- ਵੱਡੀ ਗੱਲ ਆ, ਵਧੀਆ ਗੱਲ ਆ।
ਪਰ ਆਪਣੀ ਦੁਨੀਆ ਦੇ ਵਿੱਚ ਇੱਦਾਂ ਦੇ ਲੋਕ ਵੀ ਨੇ ਜਿਹੜੇ ਸਮਝਦੇ ਨੇ ਵੀ ਬਸ ਵੀ ਬਜ਼ੁਰਗਾਂ ਲਈ ਅੰਮ੍ਰਿਤ ਛਕਣਾ ਬਣਾਇਆ ਗਿਆ, ਬਜ਼ੁਰਗਾਂ ਦੇ ਲਈ ਪਾਠ ਕਹਿ ਦਿੰਦੇ ਆ ਜੀ, ਜਿਵੇਂ ਕੋਈ ਹੋਮ ਟੂਰ ਕਰਾਉਂਦਾ ਕਹਿ ਦਿੰਦੇ ਆ ਜੀ ਆਹ ਸਾਡਾ ਪੂਜਾ ਰੂਮ ਜਾਂ ਪਾਠ ਵਾਲਾ ਕਮਰਾ ਬਣਾਇਆ, ਇੱਥੇ ਸਾਡੇ ਮੰਮੀ ਜੀ ਜਾਂ ਸਾਡੇ ਦਾਦੀ ਜੀ ਉਹ ਬੈਠ ਕੇ ਪਾਠ ਕਰ ਲੈਂਦੇ। ਵੀ ਕਿਉਂ ਤੁਸੀਂ ਕਿਉਂ ਨਹੀਂ ਕਰਦੇ? ਤੁਹਾਨੂੰ ਵੀ ਤਾਂ ਸਾਹ ਤੁਹਾਡੇ ਵੀ ਤਾਂ ਚੱਲਦੇ ਹੀ ਨੇ, ਤੁਹਾਡੇ ਤੁਸੀਂ ਕਿਉਂ ਨਹੀਂ ਪਾਠ ਕਰ ਸਕਦੇ?
ਹਾਂ ਬਿਲਕੁਲ ਜੀ, ਸਹੀ ਗੱਲ ਆ।
ਤੁਹਾਨੂੰ ਕਿਉਂ ਸਮਾਂ ਨਹੀਂ ਲੱਗਦਾ ਹੈਗਾ? ਫਿਰ ਬੱਚਿਆਂ ਨੂੰ ਉਹ ਕੀ ਸਿੱਖਿਆ ਦੇਣਗੇ? ਫਿਰ ਬੱਚੇ ਵੀ ਉੱਦਾਂ ਹੀ ਕਰਦੇ ਨੇਗੇ। ਚਲੋ ਕੋਈ ਗੱਲ ਨਹੀਂ, ਆਪਾਂ ਕਿਸੇ ਨੂੰ।
ਹਾਂ ਬਹੁਤ ਹੁਣ ਰਜਿੰਦਰ ਆਏ ਆ, ਚੱਲ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਹੈਗੇ। ਮੈਂ ਬਹੁਤ ਲੋਕਾਂ ਤੋਂ ਸੁਣਨ 'ਚ ਵੀ ਇਹ ਮੇਰੀ ਗੱਲ ਆਈ ਆ, ਜਿਵੇਂ ਲੋਕ ਡਰਿੰਕਾਂ ਕਰਦੇ ਨੇ ਜਾਂ ਦਾੜੀ ਕੇਸ ਕ- ਕਤਲ ਕਰਾਉਂਦੇ ਆ, ਕੁਛ ਵੀ ਕਰਦੇ ਆ, ਉਹ ਕਹਿੰਦੇ ਆ ਵੀ ਹਾਂ ਅਸੀਂ ਅੰਮ੍ਰਿਤ ਛਕਾਂਗੇ, ਅੰਮ੍ਰਿਤ ਛਕਾਂਗੇ, ਪਰ ਉਦੋਂ ਜਦੋਂ ਸਾ- ਅਸੀਂ ਸੱਠ ਸਾਲ ਦੇ ਹੋ ਗਏ, ਪੰਜਾਹ ਸਾਲ ਦੇ ਹੋ ਗਏ।
ਹੂੰ ਹੂੰ
ਵੀ ਭਾਈ ਜੇ ਤੁਹਾਨੂੰ ਪੁੱਛਣ ਵਾਲਾ ਹੋਵੇ ਕੋਈ, ਮੂਰਖਾਂ ਲੋਕਾਂ ਨੂੰ ਪਤਾ ਤਾਂ ਬਿੰਦ ਦਾ ਨਹੀਂ ਹੈਗਾ, ਭਰੋਸਾ ਨਹੀਂ ਹੈਗਾ ਬੰਦੇ ਦਾ, ਇੱਕ ਇੱਕ ਮਿੰਟ ਦਾ ਨਹੀਂ ਪਤਾ ਹੈਗਾ ਵੀ ਤੁਹਾਡਾ ਕੀ ਹੋ ਜਾਣਾ ਕੀ ਨਹੀਂ। ਤੁਹਾਨੂੰ ਕਦੋਂ ਪਤਾ ਲੱਗ ਗਿਆ ਵੀ ਤੁਸੀਂ ਸੱਠ ਸਾਲ ਦੇ ਹੋ ਕੇ ਤੁਸੀਂ ਅ, ਹਜ਼ੂਰ ਸਾਹਿਬ ਜਾਓਗੇ ਜਾਂ ਫਿਰ ਤੁਸੀਂ ਕਿਹੜੇ ਗੁਰੂ ਘਰ ਜਾਵੋਗੇ ਜਾਂ ਤੁਸੀਂ ਅੰਮ੍ਰਿਤ ਛਕ ਲਓਗੇ ਜਾ ਕੇ। ਬੰਦਾ ਮੂਰਖ ਲੋਕਾਂ ਤੇ ਐਡੀ ਵੱਡੀ ਮੰਨ ਗੱਲ ਮੰਨਦਾ ਉਹਨਾਂ ਲੋਕਾਂ ਦੀ ਵੀ ਹਾਂ ਜਿਹੜੇ ਕਹਿੰਦੇ ਨੇ ਅਸੀਂ ਸੱਠ ਸਾਲ ਦੇ ਹੋ ਗਏ ਅੰਮ੍ਰਿਤ ਛਕਾਂਗੇ ਜੀ, ਅਸੀਂ ਐਂ ਕਰਾਂਗੇ। ਇੱਕ ਮਿੰਟ ਦਾ ਤਾਂ ਭਰੋਸਾ ਨਹੀਂ ਹੈਗਾ ਬੰਦੇ ਦਾ ਵੀ ਉਹਨਾਂ ਕਰਨਾ ਉਹਨੇ ਸਾਹ ਉਹਨੂੰ ਆਉਣਾ ਕਿ ਨਹੀਂ ਆਉਣਾ ਹੈਗਾ।
ਹਾਂਜੀ ਹਾਂਜੀ, ਉਹੀ ਗੱਲ ਆ। ਬਾਕੀ ਚੁਰਾਸੀ ਲੱਖ ਕੋਈ ਛੋਟੀ ਮੋਟੀ ਗੱਲ ਨਹੀਂ, ਲੱਖ ਤਾਂ ਇੱਕ ਹੀ ਕਿੰਨਾ, ਚੁਰਾਸੀ ਲੱਖ ਜੂਨਾਂ ਭੁਗਤ ਕੇ ਬਹੁਤ ਔਖਾ, ਮਸਾਂ ਇੱਥੇ ਆਹ ਪੜਾਅ 'ਤੇ ਪਹੁੰਚੇ ਆ ਮਸਾਂ, ਬਹੁਤ ਜ਼ਿਆਦਾ ਸ਼ੁਕਰਾਨਾ ਕਰਦੇ ਆ ਰੱਬ ਨੇ ਹੈ ਨਾ ਵਧੀਆ ਤੰਦਰੁਸਤ ਦਿੱਤੀ ਆਪਾਂ ਨੂੰ, ਕੰਮ ਕਾਰ ਵਧੀਆ, ਸਾਰਾ ਕੁਝ ਘਾਟੇ ਵਾਧੇ ਬਾਕੀ ਹੈ ਨਾ ਚੱਲਦੇ ਰਹਿੰਦੇ।
ਸਹੀ ਗੱਲ ਆ। ਹੂੰ। ਸਹੀ ਗੱਲ ਆ।
ਆਪਾਂ ਦੁਖੀ ਹੋਈ ਜਾਂਦੇ ਹਾਂ ਜੀ ਸਾਨੂੰ ਉਹ ਤੰਗ ਕਰਦਾ, ਉਹ ਕਰਦਾ।
ਹੂੰ।
ਸਾਰਿਆਂ ਨੇ ਆਪਦਾ ਆਪਦਾ ਭੁਗਤ ਲੈਣਾ, ਸਾਰਿਆਂ ਨੇ ਆਪਦੇ ਆਪਦੇ ਹਰਜਾਨੇ ਸਾਰਿਆਂ ਦੇ, ਜਿਵੇਂ ਕੋਈ ਆਪਾਂ ਕਿਸੇ ਡੱਬੇ 'ਚ ਕੁਛ ਪਾਈ ਜਾਂਦੇ ਆਂਗੇ, ਉਵੇਂ ਹੀ ਉਹਨਾਂ ਦੇ ਖਾਤੇ 'ਚ ਉਵੇਂ ਹੀ ਉਹਨਾਂ ਦੇ ਹਰਜਾਨੇ ਉਹਨਾਂ ਨੇ ਭੁਗਤ ਲੈਣੇ ਆ।
ਹੂੰ।
ਜੇ ਕੋਈ ਰਿਸ਼ਤੇਦਾਰ ਕਿਸੇ ਨੂੰ ਕੋਈ ਤੰਗ ਕਰਦਾ, ਕੋਈ ਘਰ ਦਾ ਕਿਸੇ ਨੂੰ ਕੋਈ ਤੰਗ ਕਰਦਾ, ਕੋਈ ਜਾਣ ਕੇ ਜਾਣ ਬੁੱਝ ਕੇ ਪਰੇਸ਼ਾਨ ਕਰਦਾ, ਕਿਸੇ ਦੀ ਧੀ ਭੈਣ ਨੂੰ ਕਰਦਾ ਜਾਂ ਕੋਈ ਵੀ ਹੈ ਨਾ, ਉਹਨਾਂ ਨੇ ਸਾਰਿਆਂ ਨੇ ਹਰਜਾਨੇ ਭੁਗਤ ਲੈਣੇ ਨੇ। ਆਪਾਂ ਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ, ਆਪਦਾ ਸੰਤੁਸ਼ਟ ਰਹੋ, ਆਪਦੀ ਜ਼ਿੰਦਗੀ 'ਚ ਪਾਠ ਕਰੋ।
ਉਹ ਤਾਂ ਕਹਿੰਦਾ ਉਹੀ ਗੱਲ ਆ, ਹਾਂਜੀ। ਕਹਿੰਦੇ ਜਿਹੋ ਜਿਹਾ ਬੀਜ ਬੀਜਾਂਗੇ ਉਹੋ ਜਿਹਾ ਵੱਢਾਂਗੇ। ਮੈਂ ਤਾਂ ਟਾਈਮ ਨਾਲੇ ਪਰਮਾਤਮਾ ਦਾ ਸ਼ੁਕਰ ਕਰਦਾ ਵਾਹਿਗੁਰੂ ਦਾ ਵੀ ਮੈਨੂੰ ਤਾਂ ਟਾਈਮ ਨਾਲੇ ਪਤਾ ਲੱਗ ਗਿਆ। ਮੈਂ ਮੈਂ ਧੰਨਵਾਦ ਕਰਦਾ ਗੁਰੂ ਸਾਹਿਬ ਦਾ ਵੀ ਜਿਹਨੂੰ ਟਾਈਮ ਨਾਲ ਪਤਾ ਲੱਗ ਗਿਆ। ਮੈਂ ਹੁਣ ਸੱਚੇ ਦਿਲੋਂ ਗੁਰੂ ਮਹਾਰਾਜ ਦੇ ਚਰਨਾਂ 'ਚ ਲੱਗੂੰਗਾ ਜਾ ਕੇ।
ਹਾਂਜੀ, ਬਹੁਤ ਵਧੀਆ ਗੱਲ ਆ। ਚਲੋ ਬਾਕੀ ਫਿਰ ਮੈਂ ਹਾਂਜੀ ਮੈਂ ਚਾਹ ਬਣਾ ਕੇ ਲਿਆਉਣੀ ਆ ਤੁਹਾਡੇ ਲਈ, ਠੀਕ ਹੈ?
ਚੰਗੀ ਮੱਤ ਬਖਸ਼ੀ ਵਾਹਿਗੁਰੂ ਨੇ ਮੈਨੂੰ ਤਾਂ, ਮੈਨੂੰ ਹੁਣ ਮੈਂ ਕਰੂੰਗਾ, ਮੈਨੂੰ ਕੰਮ ਮਿਲੇ ਚਾਹੇ ਨਾ ਮਿਲੇ।
ਬਹੁਤ ਵਧੀਆ ਕੰਮ ਆ, ਤੁਸੀਂ ਹੁਣ ਵਧੀਆ, ਚਲੋ ਵਧੀਆ ਪਾਸੇ ਲੱਗੇ ਆ ਟਾਈਮ ਨਾਲ, ਰੱਬ ਸਾਰਿਆਂ ਨੂੰ ਹਨਾ ਇੱਧਰ ਲਾਵੇ।
ਹਾਂ ਠੀਕ ਆ। ਹੂੰ। ਹੂੰ।
ਕਹਿੰਦੇ ਹੁੰਦੇ ਆ ਵੀ ਹੋਰ ਕੀ ਚਾਹੀਦਾ ਕਿ ਔਗਣ ਤਾਂ ਆਪਣੇ 'ਚ ਬਹੁਤ ਨੇਗੇ, ਪਰ ਆਪਾਂ ਬਸ ਰੱਬ ਕਿਰਪਾ ਰੱਖੇ, ਆਪਾਂ ਕਿਸੇ ਦੇ ਔਗਣ ਫਰੋਲਣ ਨੂੰ ਨਾ ਆਪਾਂ ਨੂੰ ਰੱਖੇ।
ਸਹੀ ਗੱਲ ਆ।
ਉਹ ਲਾਈਨ 'ਚ ਜਿਹੜੇ ਲੱਗੇ ਹੋਏ ਨੇਗੇ ਉਹਨਾਂ ਨੂੰ ਵੀ ਛੇਤੀ ਹੈ ਨਾ ਕਰਾਹੇ ਪਏ ਹੋਏ ਨੇ ਜਿਹੜੇ, ਉਹਨਾਂ ਨੂੰ ਵੀ ਸਿੱਧੇ ਰਾਹ ਛੇਤੀ ਰੱਬ ਪਾਵੇ।
ਵੀ ਬੰਦਾ ਉਹੀ ਗੱਲ ਆ ਵੀ ਬੰਦਾ ਹੂੰ।
ਜਿਹੜੇ ਲੋਕਾਂ ਦੇ ਔਗਣ ਫਰੋਲੀ ਜਾਂਦੇ ਆ, ਇੱਕ ਦੂਸਰੇ ਦੇ ਘਰ ਖਰਾਬ ਕਰੀ ਜਾਂਦੇ ਆ, ਰੱਬ ਉਹਨਾਂ ਨੂੰ ਵੀ ਛੇਤੀ ਸਮੱਤ ਬਖਸ਼ੇ।
ਆਹੋ ਵੀ ਲੋਕ ਫੇਰ ਵੀ ਜਾਣੀ ਕਿ ਫੇਰ ਵੀ ਆਪਾਂ ਨੂੰ ਸਾਰਿਆਂ ਨੂੰ ਕਹਿਣਾ ਚਾਹੀਦਾ ਹਨਾ ਵੀ ਜਿਵੇਂ ਲੋਕ ਗੁਰਦੁਆਰਾ ਸਾਹਿਬ ਜਾਂਦੇ ਆ, ਮੱਥਾ ਬਾਅਦ ਚੋਂ ਟੇਕਦੇ ਆ, ਪਹਿਲਾਂ ਰੀਲਾਂ ਪਾਉਣ ਲੱਗ ਜਾਂਦੇ ਆ।
ਬਾਕੀ ਹੈ ਨਾ। ਹਾਂਜੀ।
ਵੀ ਜੇ ਜਾਣਾ ਆਪਦੇ ਸੱਚੇ ਦਿਲੋਂ ਜਾਓ, ਮਨ ਨੂੰ ਪਵਿੱਤਰ ਕਰਕੇ ਆਓ ਗੁਰੂ ਸਾਹਿਬ ਦੇ। ਜਾਣੀ ਕਿ
ਬਾਕੀ ਕਈ ਪਾਠ ਕਰਨਾ ਦੂਰ, ਪਹਿਲਾਂ ਪੁੱਛਦੇ ਵੀ ਇਹ ਕਿਵੇਂ ਕੀ ਹੋ ਜਾਊਗਾ, ਇਹਦੇ ਨਾਲ ਕੀ ਹੋ ਜੂ, ਬਸ ਉਹਨਾਂ ਨੂੰ ਤਾਂ ਕੁਛ ਨਹੀਂ ਕਹਿ ਸਕਦੇ ਹੈਗੇ।
ਜਿਵੇਂ ਮੈਂ ਪਹਿਲਾਂ ਬੋਲਦਾ ਸੀਗਾ ਉੱਕਣੇ ਸੀਗਾ, ਜਿਵੇਂ ਪਹਿਲਾਂ ਮੈਂ ਬੋਲਦਾ ਨਾ।
ਨਹੀਂ, ਫਿਰ ਵੀ ਲੋਕ ਪਹਿਲਾਂ ਇਹ ਕਹਿੰਦੇ ਵੀ ਪਾਠ ਨਾਲ ਹੋ ਕੀ ਜਾਊਗਾ, ਵੀ ਫਿਰ ਜਿਹੜੇ ਤੁਹਾਡੇ ਸਾਹ ਚੱਲਦੇ ਆ ਉਹਨਾਂ ਦੇ ਨਾਲ ਕੀ ਹੋ ਜਾਊਗਾ?
ਹੂੰ,
ਜੇ ਤੁਹਾਡੇ ਸਾਹ ਚੱਲਦੇ ਉਹਦੇ ਨਾਲ ਵੀ ਤਾਂ ਕੋਈ ਹੁੰਦਾ ਹੀ ਆ ਕੁਛ।
ਸਹੀ ਗੱਲ ਆ। ਚਲ ਬਾਬਾ ਮੱਤ ਮੱਤ ਸਮੱਤ ਬਖਸ਼ੇ ਇਹੋ ਜਿਹੇ ਲੋਕਾਂ ਨੂੰ।